ਉਤਕੰਦੀ ਡਿਮਾਂਡ ਹੋਗੀ ਕਟ ਕੋਰੀਏ ਤੇਰੇ ਅੱਗੇ ਤਾਰੇ ਫਿੱਕੇ ਹੋਗੇ ਸੱਠ ਕੋਈ ਤੇਰੇ ਹੁਸਨ ਨੇ ਕਰ ਦਿੱਤੇ ਤੈਨੀਆਂ ਗੱਲਾਂ ਬੱਸ ਦਵਾਂ ਮਿੱਠੀਆਂ ਇੱਕ ਦੂ ਤੇ ਦੂਜਾ ਵੱਲੋਂ ਮੈਂ ਗੱਲਾਂ ਬੱਸ ਦਵਾਂ ਮਿੱਠੀਆਂ ਮੇਰੀ ਗੱਲ ਸੁਣੋ ਇੰਗਲਿਸ਼ ਵਾਲੀ ਮੈਡਮ ਅਸਲੂ ਤੇ ਸਾਡੇ ਨਾਲ ਬੰਦ ਹੀ ਨਹੀਂ ਸੀ ਸੋ ਟੈਲ ਯੂਰ ਐਕਸਪੀਰੀਅੰਸ ਯੈਸ ਤਲਪੁਣਾ ਸੀ ਜਿਵੇਂ ਕਹਿੰਦੇ ਨੇ ਵੀ ਜਦੋਂ ਕਿੰਨੇ ਨੇ ਪਰੌਣਾ ਜਿਹੜਾ ਹੈਗਾ ਜਦੋਂ ਵੀ ਘਰੇ ਵੜਦਾ ਹੈ ਨਾ ਕਹਿੰਦੇ ਵੀ ਦੂਰੀ ਪਰ ਲੱਜੇ ਤੇ ਬੰਦਾ ਕਹਿੰਦਾ ਯਾਰ ਹੁਣ ਨਾ ਪਰੌਣੀ ਦੀ ਖੰਤ ਦਾ ਨਹੀਂ ਨਾ ਉਸ ਤਰੀਕੇ ਨਾਲ ਦੀ ਕੰਮ ਨਹੀਂ ਉਹ ਸਾਡੇ ਪੰਜਾਬੀਆਂ ਚ ਅਕਸਰ ਹੀ ਹੁੰਦਾ ਜਦੋਂ ਪਰੌਣੇ ਆਉਦੋ ਦਿਨ ਜਿਹੜੀ ਮੁਰਗੀ ਹੁੰਦੀ ਮੇਰੀ ਜਿਆਦਾ ਬੋਲਦੀ ਕਹਿੰਦੇ ਅੱਜ ਉਹ ਨੂੰ ਪਹਿਲਾਂ ਤਲਦੇ ਆ ਸਾਡੇ ਕਲਚਰ ਦੇ ਵਿੱਚ ਮਿਲਦਾ ਦਾ ਇੰਡੀਅਨ ਕਲਚਰ ਦੇ ਵਿੱਚ ਪਰੌਣੇ ਦੀ ਬਹੁਤ ਵੱਡੀ ਇੱਕ ਅਹਿਮੀਅਤ ਆ ਮਿਲਦਾ ਦਾ ਕਿ ਆਪਣੇ ਤਾਂ ਇੱਥੇ ਵਿਆਹਾਂ ਚ ਵੀ ਕਹਿੰਦੇ ਕਿ ਜੇ ਪਰੌਣਾ ਖੁਸ਼ਾ ਤਾਂ ਵਿਆਹ ਸਫਲਾ ਸੇ ਭਾਜੀ ਇਨੀ ਫਿੱਟ ਜੀ ਰਹਿਣ ਵਾਸਤੇ ਸਾਨੂੰ ਦੱਸੋ ਯਾਰ ਸਾਡੇ ਰਸਤੇ ਕੀ ਨਿਕਲਣਾ ਕਿ ਭਾਈ ਇੱਥੇ ਚੰਗੀ ਨਹੀਂ ਮੈਂ ਤਾਂ ਫੋਨ ਤੇ ਘਟਾਇਆ ਸਾਡੇ ਕਈ ਬੰਦੇ ਜੇ ਕਹਿੰਦੇ ਸੀ ਭਾਜੀ ਜੀ ਉਹ ਠੀਕ ਆ ਬੜਾ ਔਖਾ ਔਖੇ ਕੰਮ ਮਤਲਬ ਕਿ ਬਹੁਤ ਮਜ਼ਾ ਆਇਆ ਭਾਜੀ ਜੀ ਵੀ ਪਿੰਡਾਂ ਚ ਆਪਣੇ ਜਦੋਂ ਸ਼ੂਟਿੰਗ ਆ ਜਾਂਦੇ ਕਹਿੰਦੇ ਨੇ ਸੱਤਾਂ ਪਿੰਡਾਂ ਦੇ ਕਹਿੰਦੇ ਜਵਾਕ ਇਕੱਠੇ ਹੋ ਗਏ ਨੇ ਗੋਰੇ ਵੀ ਫਿਰ ਇਕੱਠੇ ਹੋਏ ਸੀ ਜਦੋਂ ਉਹ ਤੇ ਸ਼ੂਟਿੰਗ ਸੀ ਬਿੱਲਲਾ ਤਾਂ ਉੱਥੇ ਟਾਈਮ ਹੀ ਨਹੀਂ ਹੈ ਕਿਸੇ ਨੂੰ ਦੇਖਣ ਦਾ ਜਿਵੇਂ ਕਹਿੰਦੇ ਨਾ ਵੀ ਗੋਰੇ ਪੰਜਾਬ ਚ ਲੈ ਆਂਦੇ ਗੋਰੀਆਂ ਦੀ ਜਿਹੜੀਆਂ ਫਿਲਮਾਂ ਵਿੱਚ ਪੰਜਾਬ ਵਿੱਚ ਫਿਲਮਾਂ ਦੇ ਲੈ ਕੇ ਗਲੋਬਲੀ ਇੱਕ ਇਹਨਾਂ ਗਲੋਬਲੀ ਇਹਨਾਂ ਵਧੀਆ ਹੋ ਗਿਆ ਕਿ ਇਕੱਠੇ ਕਰਦੇ ਆ ਲੋਕ ਵੀ ਇੰਜੋਏ ਕਰਦੇ ਆ ਪੰਜਾਬੀ ਬੋਲੀ ਹੁਣ ਬਹੁਤ ਜ਼ਿਆਦਾ ਸਪਰੈਡ ਹੋ ਰਹੀ ਆ ਪ੍ਰੋਨਾ 2 ਪੰਜਾਬੀ ਵੱਡੀ ਜਿਹੜੀ ਫਿਲਮ ਹੈ ਉਹ 29 ਮਾਰਚ ਨੂੰ ਰਿਲੀਜ਼ ਹੋਣ ਜਾ ਰਹੀ ਹੈ ਤੇ ਸਾਡੇ ਨਾਲ ਉਹਨਾਂ ਦੀ ਸਟਾਰ ਕਾਸਟ ਹੈ ਸਭ ਤੋਂ ਸਾਡੇ ਨਾਲ ਅਦਿੱਤੀ ਜੀ ਨੇ ਥੈਂਕ ਯੂ ਜੀ ਬਾਵਾ ਜੀ ਨੇ ਤਾਰਾ ਜੀ ਤੇ ਅਜੇ ਹੁਟਾ ਸਭ ਤੋਂ ਤਾਂ ਸਾਡੇ ਜਿਹੜੇ ਅੱਜ ਪ੍ਰੋਨਾ 2 ਦੇ ਸਾਡੇ ਵੱਡੇ ਪ੍ਰੋਨਾ ਦੇ ਹੀ ਨੇ ਵੱਡੇ ਪ੍ਰੋਨਾ ਦੇ ਹੀ ਨੇ ਵੱਡੇ ਪ੍ਰੋਨਾ ਦੇ ਹੀ ਨੇ ਤੇ ਹੋਸ਼ਨਾਵ ਮੈਡਮ ਠੀਕ ਠਾਕ ਜੀ ਹੋਰ ਭਾਜੀ ਠੀਕ ਠਾਕ ਮੈਡਮ ਹਾਊ ਆਰ ਯੂ ਆਮ ਗੁੱਡ ਥੈਂਕ ਯੂ ਹੋਰ ਭਾਜੀ ਠੀਕ ਠਾਕ ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਆ ਫਿਲਮ ਸਾਰੀ ਬਾਹਰ ਸ਼ੂਟ ਹੋਈ ਹੈ ਕਿ ਆਪਣੇ ਪੰਜਾਬ ਚ ਹੀ ਹੋਈ ਹੈ ਜੀ ਰஞ்சிਤ ਬਾਬਾ ਜੀ ਤੁਹਾਨੂੰ ਅੱਛਾ ਮੈਂ ਕਿ ਸ਼ਹਿਰ ਤੋਂ ਸ਼ੁਰੂ ਭਾਜੀ ਇੱਥੇ ਵੀ ਜ਼ਿਆਦਾ ਇੱਥੇ ਵੀ ਕਾਫੀ ਸ਼ੂਟ ਹੋਈ ਆ 40% ਇੱਥੇ ਸ਼ੂਟ ਹੋਈ ਆ ਬਾਕੀ 60% ਉੱਥੇ ਸ਼ੂਟ ਹੋਈ ਆ ਯੂਕੇ ਬਿਲਕੁਲ ਜਿਕਰ ਅਸੀਂ ਫਿਲਮ ਦੀ ਸ਼ੁਰੂਆਤ ਕਰੀਏ ਜਿਹੜਾ ਫਿਲਮ ਦੇ ਸ਼ੁਰੂਆਤ ਚ ਜਿਹੜਾ ਗਾਣਾ ਚੱਲਦਾ ਉਹ ਇੱਕ ਵਾਰੀ ਐਰ ਲੱਗਦਾ ਜਿਵੇਂ ਨਾ ਰੂਹਾਂ ਨਾਲ ਹੀ ਮੇਲ ਹੋ ਜਾਂਦਾ ਗਾਣੇ ਨਾਲ ਤੇ ਅਸੀਂ ਚਾਹਾਂਗੇ ਉੱਥੇ ਹੀ ਸ਼ੁਰੂਆਤ ਕਰਕੇ ਫਿਰ ਆਪਾਂ ਹਾਸੇ ਦੀ ਗੱਲਾਂ ਸ਼ੁਰੂ ਕਰਦੇ ਆ ਬੁੱਲਾ ਚੋਂ ਪਤਾ ਸੇ ਤੇਰੇ ਕਿਰਦੇ ਨਿਖੜ ਮੈਨੂੰ ਚੱਕ ਲੈਣ ਦੇ ਜੈਲ ਸੀ ਕਿਉਂ ਫੁੱਲ ਤੇਥੋਂ ਕਰਦੇ ਰਕਾਨੇ ਮੈਨੂੰ ਪੁੱਛ ਲੈਣ ਦੇ ਚੰਨ ਦੀ ਡਿਮਾਂਡ ਹੋ ਗਈ ਕਟ ਗੋਰੀਏ ਤੇਰੇ ਅੱਗੇ ਤਾਰੇ ਫਿੱਕੇ ਹੋ ਗਏ ਸੱਠ ਗੋਰੀ ਤੇਰੇ ਹੁਸਨ ਨੇ ਕਰ ਦਿੱਤੇ ਤੈਨੀਆਂ ਗੱਲਾਂ ਬਸ ਦੋ ਮਿੱਠੀਆਂ ਇੱਕ ਦੂ ਤੇ ਦੂਜਾ ਵੇਲੋਂ ਮੈਂ ਗੱਲਾਂ ਬਸ ਦੋ ਮਿੱਠੀਆਂ ਇਹ ਮਿੱਠੀ ਕਿਹੜੀ ਵਾਸਤੇ গਾਇਆ ਗੋਰੀ ਵਾਸਤੇ গਾਇਆ ਹੈ ਕਿ ਆਪਣੇ ਪੰਜਾਬੀ ਵਾਸਤੇ গਾਇਆ ਹੈ ਸਾਰੀਆਂ ਮਿੱਠੀਆਂ ਬਾਜੀ ਦੇ ਵਾਸਤੇ ਗੱਲਾਂ ਬਸ ਦੋ ਮਿੱਠੀ ਹੈ اچھا ਕੋਈ ਵੀ ਸਭ ਦੀ ਆਪਣੀ ਆਪਣੀ ਜਿਹਦੇ ਇਹ ਗਾਣਾ ਸੀ ਸਾਰਿਆਂ ਲਈ গਾਇਆ ਤੁਸੀਂ ਵੀ ਲਾ ਸਕਦੇ ਹੋ ਜੇ ਕੋਈ ਤੁਹਾਡੀ ਮਿੱਠੀ ਹੋਈ ਸਾਡੀ ਮਿੱਠੀ ਤੁਹਾਨੂੰ ਪੱਕੀ ਆ ਗਈ ਹੈ ਉਹਦੇ ਲਈ ਤੇ ਬਾਜੀ ਗਾਣਾ ਹੀ ਪੱਕੀਆਂ ਲਈ ਹੈ ਪੱਕੇ ਪੱਕੀਆਂ ਮਿੱਠੀਆਂ ਲਈ ਗੱਲਾਂ ਬਸ ਦੋ ਮਿੱਠੀ ਹੈ ਤੁਸੀਂ ਗੱਲਾਂ ਬਸ ਦੋ ਮਿੱਠੀ ਤੇ ਅदिति ਜੀ ਤੁਸੀਂ ਪਹਿਲਾਂ ਵੀ ਬੜੀਆਂ ਜਵਰਦਸ ਜਾਨੀ ਹਾਸੇ ਵਾਲੇ ਫਿਲਮਾਂ ਕੀਤੀਆਂ ਨੇ ਲੋਕ ਤੁਹਾਡੇ ਬੜੇ ਫੈਨ ਹੈਗੇ ਤਾਂ ਇਹ ਵੀ ਪੂਰੀ ਹਾਸੇ ਦੇ ਨਾਲ ਜੁੜੀ ਹੋਈ ਫਿਲਮ ਹੈਗੀ ਹੈ ਹਾਂਜੀ ਕਾਫੀ ਐਂਟਰਟੇਨਿੰਗ ਹੈ ਬਿਲਕੁਲ ਸਾਡੇ ਨਾਲ ਅੱਜ ਸਾਡੀ ਭਾਜੀ ਇੱਕ ਮੇਰੇ ਇਧਰ ਮੂੰਹ ਕਰੋ ਮੇ ਤਾਂ ਇੰਗਲਿਸ਼ ਚ ਨਾ ਤੰਗ ਹੈ ਜਿਵੇਂ ਕਹਿੰਦਾ ਇੰਗਲਿਸ਼ ਵਿੱਚ ਇੰਗਲਿਸ਼ ਵਾਲੀ ਮੇਰੀ ਗੱਲ ਸੁਣੋ ਇੰਗਲਿਸ਼ ਵਾਲੀ ਮੈਡਨਸ ਸ਼ੁਰੂ ਤੋਂ ਹੀ ਸਾਡੇ ਨਾਲ ਬੰਦ ਹੀ ਨਹੀਂ ਸੀ ਸੋ ਟੈਲ ਯੂ ਐਕਸਪੀਰੀਅੰਸ ਯੈਸ ਮਾਈ ਐਕਸਪੀਰੀਅੰਸ ਅਮ ਆਫ ਦੀ ਮੂਵੀ ਇੱਕ ਸਵਾਲ ਸੀ ਐਕਸਪ੍ਰੈਸ ਵਾਉਂਡਰਫੁਲ ਇਟ ਵਾਸ ਮਾਈ ਫਰਸਟ bigger ਰੋਲ ਇਨ ਅ ਫੀਚਰ ਮੂਵੀ ਐਂਡ ਆ ਹੈਡ ਅ ਗ੍ਰੇਟ ਟਾਈਮ ਆਨ ਸੈਟ ਬਿਲਕੁਲ ਮੇਰੀ ਗੱਲ ਸੁਣੋ ਸਾਡੇ ਨਾਲ ਇੱਕ ਮੈਡਮ ਹੋਈ ਸੀ ਮੈਂ ਤਾਂ ਪਹਿਲੇ ਗੈਟਿੰਗ ਨਰਵਸ ਯੂ ਆਰ ਮੇਕਿੰਗ ਐਵਰੀਬਾਡੀ ਨਰਵਸ ਨਹੀਂ ਦੈਟਸ ਵਾਈ ਨੋਬਾਡੀ ਮੈਂ ਮੈਂ ਤਾਂ ਪਹਿਲੇ ਹੱਥ ਖੜੇ ਕਰੇ ਕਾ ਦਿੰਦਾ ਸੀ ਉਹ ਆਦਿਆ ਮੈਡਮ ਨੇ ਡੰਡੇ ਨਾਲ ਡੰਡੇ ਨਾਲ ਲਾਗੇ ਥੈਂਕ ਯੂ ਫਾਰ ਦ ਪ੍ਰੋਬਲਮ ਨਹੀਂ ਨੋ ਨੋ ਲੈਂਗੁਏਜ ਬੈਰੀਗ ਆਮ ਆਮ ਸ਼ੋਰ ਡੋਨਟ ਵਰੀ ਉਡਾ ਭਾਈ ਤੁਸੀਂ ਕਿਦਾਂ ਲੱਗਿਆ ਇੱਕ ਪੰਜਾਬੀ ਇੰਡਸਟਰੀ ਨਾਲ ਜੁੜੇ ਹੋ ਪੰਜਾਬੀ ਜਿਹੜੇ ਇੰਨੇ ਜ਼ਬਰਦਸਤ ਸਿੰਗਰ ਨੇ ਐਕਟਰ ਵੀ ਹੈਗੇ ਇੰਨਾ ਹਾਸੇ ਵਾਲੇ ਜਿਹੜਾ ਜਿਨ੍ਹਾਂ ਦੀ ਫਿਲਮਾਂ ਪਹਿਲਾਂ ਵੀ ਆਈਆਂ ਤੁਹਾਨੂੰ ਕਿਦਾਂ ਲੱਗਿਆ ਬਹੁਤ ਬੜੀਆ ਲੱਗਾ ਬਹੁਤ ਮਜ਼ਾ ਆਇਆ ਮੈਂ ਬਤਾਉਂ ਜ세 ਬਾਵਾ ਭਾਈ ਦੇ ਨਾਲ ਕੰਮ ਕਰ ਰਿਹਾ ਮਤਲਬ ਉਮਰ ਮੇਰੇ ਸੇ ਛੋਟੇ ਹੈ ਲੇਕਿਨ ਮੈਂ ਦਿਲ ਸੇ ਪੈਰ ਛੂਕੇ ਕੰਮ ਸ਼ੁਰੂ ਕਰਤਾ ਥਾ ਕਿ ਮਤਲਬ ਸੱਚ ਮੈਂ ਜਿਨਾਂ ਨੇ ਬਹੁਤ ਕੁਝ ਸਿਖਾਇਆ ਜੋ ਮੈਨੂੰ ਸਾਰੀ ਜ਼ਿੰਦਗੀ ਕਾਮਾਨੇ ਵਾਲਾ ਹੈ ਤੋ ਮਜ਼ਾ ਆਇਆ ਆਰਮੀ ਦੀ ਨੌਕਰੀ ਤੋਂ ਬਾਅਦ ਸਿੰਗਿੰਗ ਵਾਲਾ ਐ ਉਸ ਤੋਂ ਬਾਅਦ ਹੁਣ ਫਿਲਮਾਂ ਉਹ ਵੀ ਪੰਜਾਬੀ ਫਿਲਮਾਂ ਨਾਲ ਜੁੜੇ ਪਹਿਲੀ ਫਿਲਮ ਐ ਪੰਜਾਬੀ ਪਹਿਲੀ ਫਿਲਮ ਮੇਰੀ ਫਿਲਮ ਹੀ ਪਹਿਲੀ ਐ ਅੱਛਾ ਫਿਰ ਵੀ ਪਹਿਲੀ ਐ ਤੇ ਬਾਜੀ ਨਾਲ ਐ ਹਾਂ ਮਜ਼ਾ ਆਇਆ ਬਾਜੀ ਨਾਲ ਪੂਰਾ ਸਿੱਖਣ ਨੂੰ ਮਿਲਿਆ ਮਤਲਬ ਆਰਮੀ ਕੇ ਬਾਅਦ ਇੱਕ ਅਲੱਗ ਜ਼ੋਨ ਥਾਈ ਹੈ ਮਤਲਬ ਮੈਂ ਇੰਜੋਏ ਕਰ ਰਹਾ ਹਾਂ ਮੈਂ ਵੀ ਮੇਰੀ ਫੈਮਿਲੀ ਵੀ ਸਭ ਇੰਜੋਏ ਭਾਜੀ ਮੈਂ ਕਹਿੰਦਾ ਜਦੋਂ ਪ੍ਰੋਨੇ ਮਤਲਬ ਆਪਾਂ ਪ੍ਰੋਨੇ ਟੂ ਦੀ ਗੱਲ ਕਰੀਏ ਚਲੋ ਪ੍ਰੋਨੇ ਤਾਂ ਪ੍ਰੋਨੀ ਹੁੰਦੇ ਨੇ ਜੀ ਮਤਲਬ ਤੁਹਾਨੂੰ ਉੱਥੇ ਬਾਹਰ ਨਾਲ ਖਾਣ ਪੀਣ ਨੂੰ ਮਿਲਿਆ ਨਹੀਂ ਜਿਹੜਾ ਤੁਸੀਂ ਸੁੱੱਕ ਜੇ ਕੇ ਆ ਰਹੇ ਹੋ ਨਹੀ ਮੈਂ ਵੈਸੀ ਭਾਰ ਘਟਾ ਲਿਆ ਅੱਛਾ 8-10 ਕਿਲੋ ਘਟਾ ਲਿਆ ਮੈਂ 10 ਕਿਲੋ ਘਟਾਇਆ weight ਅੱਛਾ ਤੇ ਬਸ ਵੈਸੀ ਮੈਂ ਲਾਸਟ ਈਅਰ ਅਸੀਂ ਵਲ ਟੂਟ ਤੇ ਸੀਗੇ ਉਦੋਂ ਫਿਰ ਗੇਨ ਬਹੁਤ ਹੋ ਗਿਆ ਸੀ ਬਾਹਰ ਖਾ ਖਾ ਕੇ ਬੇ ਟਾਈਮ ਫਿਰ ਆ ਕੇ ਮੈਨੂੰ ਥੋੜਾ ਜਿਹਾ ਲੱਗਿਆ ਕਿ ਮੇਰਾ ਜ਼ਿਆਦਾ ਗੇਨ ਹੋ ਗਿਆ ਸੋ ਇਸ ਕਰਕੇ ਮੈਂ ਫਿਰ ਕਟਾ ਲਿਆ ਬਿਲਕੁਲ ਅਸੀਂ ਜਿਵੇਂ ਕਹਿੰਦੇ ਨਾ ਵੀ ਜਦੋਂ ਕਹਿੰਦੇ ਨੇ ਪ੍ਰਾਣਾ ਜਿਹੜਾ ਹੈਗਾ ਜਦੋਂ ਵੀ ਘਰੇ ਵੜਦਾ ਹੈ ਨਾ ਕਹਿੰਦੇ ਵੀ ਦੂਰੀ ਪਰ ਲੱਜਦੇ ਫਿਰ ਬੰਦਾ ਕਹਿੰਦਾ ਯਾਰ ਹੁਣ ਨਾ ਪ੍ਰਾਣੀ ਦੀ ਖਤ ਦਾ ਨਹੀਂ ਨਾ ਉਸ ਤਰੀਕੇ ਨਾਲ ਹੀ ਕਰਨੀ ਪੈਣੀ ਉਹ ਸਾਡੇ ਪੰਜਾਬੀਆਂ ਚ ਅਕਸਰ ਹੀ ਹੁੰਦਾ ਜਦੋਂ ਪ੍ਰਾਣ ਨੇ ਉਹਦੋਂ ਕਹਿੰਦੇ ਜਿਹੜੀ ਮੁਰਗੀ ਹੁੰਦੀ ਹੈ ਜਿਹੜੀ ਜ਼ਿਆਦਾ ਬੋਲਦੀ ਕਹਿੰਦੇ ਅੱਜ ਉਹਨੂੰ ਪਹਿਲਾਂ ਤਲਦੇ ਆ ਇਦਾਂ ਹੀ ਹੁੰਦਾ ਭਾਈ ਇਦਾਂ ਹੀ ਹੁੰਦਾ ਨਾ ਵੀ ਪ੍ਰਾਣਾ ਸਾਡੇ ਕਲਚਰ ਦੇ ਵਿੱਚ ਮਿਲਦਾ ਦਾ ਇੰਡੀਅਨ ਕਲਚਰ ਦੇ ਵਿੱਚ ਪ੍ਰਾਣੇ ਦੀ ਬਹੁਤ ਵੱਡੀ ਇੱਕ ਅਹਿਮੀਅਤ ਆ ਬਿੱਲਾ ਦਾ ਕਿ ਆਪਣੇ ਤਾਂ ਇੱਥੇ ਵਿਆਹਾਂ 'ਚ ਵੀ ਕਹਿੰਦੇ ਕਿ ਜੇ ਪ੍ਰਾਉਣਾ ਖੁਸ਼ਾ ਤਾਂ ਵਿਆਹ ਸਫਲਾ ਤੇ ਜੇ ਕਿਤੇ ਆਹ ਪ੍ਰਾਉਣਿਆਂ ਦੇ ਫਿਰ ਇਹ ਹੁੰਦਾ ਨਾ ਕੋਈ ਨਾ ਕੋਈ ਗਰਾਰੀ ਪਸਾਈ ਆ ਕੋਈ ਨਾ ਕੋਈ ਗਰਾਰੀ ਪਸਾਈ ਹਾਂ ਪਰ ਸਾਰ ਇੱਕ ਵਾਰ ਕਿ ਨਹੀਂ ਹੁੰਦੇ ਜੇ ਹੁਣ ਤੁਸੀਂ ਪਰਾਂ ਹੀ ਕਿਹੜੇ ਪ੍ਰਾਉਣੇ ਉੱਥੇ ਜਾ ਕੇ ਬਣੇ ਤੁਸੀਂ ਵੀ ਗਰਾਰੀਆਂ ਪਸਾਈਆਂ ਕਿ ਨਹੀਂ ਸਾਡਾ ਤਾਂ ਕਾਫੀ ਕੁਝ ਇਹਦੇ ਵਿੱਚ ਸਹੀ ਗੱਲ ਆ ਫਿਲਮ ਦੇ ਵਿੱਚ ਫਸਿਆ ਆ ਤੁਸੀਂ ਵੇਖੋਗੇ ਤਾਂ ਉਹ ਮੈਂ ਪੋਸਟਰ ਦੇ ਵੇ ਤਾਂ ਇੱਕ ਪਾਸੇ ਤੁਸੀਂ ਕਹਿੰਦੇ ਬੇਬੇਰ ਮੈਂ ਦੇਖ ਲਓ ਕਿੰਨੀਆਂ ਲੱਤਾਂ ਫਸਾਈਆਂ ਇਹ ਤਾਂ ਇਹ ਤੇਰੇ ਕ ਬੇਬੇਰ ਮਤਲਬ ਇਹ ਸਾਰੇ ਬੰਨੇ ਇਹੀ ਹਾਲ ਆ ਇਹਦੇ ਚ ਫਿਲਮ ਤੇ ਦੀਤੀ ਚ ਦੇਖੋ ਕਿਦਾਂ ਘੂਰ ਘੂਰ ਵੇਖੀ ਜਾਂਦਾ ਹੈ ਹਾਂ ਜੀ ਇਹ ਇੱਕ ਜਿਹੜਾ ਐਵੇਂ ਘੂਰਦੀ ਰਹੇ ਇੱਕ ਜਿਹੜਾ ਉਹ ਸੀਨ ਜਾਇਆ ਨਾ ਵਿੱਚ ਕਹਿੰਦੇ ਕਿੱਸ ਕਰਦੀ ਕਹਿੰਦੇ ਮੈਂ ਨਹੀਂ ਕਰਦੀ ਭਰਾ ਉਹ ਡਾਇਲੋਗ ਜੇ ਕੀ ਸੀ ਮਰਾਜਾ ਉਹ ਇਦਾਂ ਸੀਗਾ ਕਿ ਉਹ ਕਹਿੰਦਾ ਵੀ ਜੇ ਵਾਇਰਲ ਹੋ ਗਿਆ ਨਾ ਕਲਿੱਪ ਤਾਂ ਸਾਡੇ ਤਾਂ ਉੱਥੇ ਜਾਣਾ ਵੀ ਟ੍ਰੈਂਡਿੰਗ ਚ ਹਾਂ ਤੇ ਉਹ ਸਾਡੇ ਲੋਕਾਂ ਨੇ ਤਾਂ ਕਹਿੰਦਾ ਮੈਨੂੰ ਉਤੋਂ ਪੰਜਾਬ ਚੋਂ ਕੱਢ ਦੇਣਾ ਹੈ ਕਿ ਜੇ ਕਿਸ ਵਾਲਾ ਸੀਨ ਵਾਇਰਲ ਹੋ ਗਿਆ ਕਿਉਂਕਿ ਉਹ ਜਦੋਂ ਉਹ ਜਿਹੜਾ ਮਿਲਲਾ ਦਾ 크ਿਸਚੀਅਨਿਟੀ ਚ ਕਰਦੇ ਆ ਤਾਂ ਉਹਨਾਂ ਦਾ ਕਲਚਰ ਆਏ ਕਿ ਉਹ ਜਦੋਂ ਬਰਾਇਡ ਨੂੰ ਤੇ ਉਹ ਗਰੂਮ ਨੂੰ ਕਹਿੰਦੇ ਆ ਵੀ ਤੁਸੀਂ ਸ਼ਾਇਦ ਉਹਨਾਂ ਦੇ ਕਲਚਰ ਦੇ ਵਿੱਚ ਸੋ ਉਹ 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 ਕਲਚਰ ਦੇ ਵਿੱਚ ਹੀ ਦਿਖਾਇਆ ਗਿਆ ਬਿਲਕੁਲ ਫਿਲਮ ਹੈ ਜਿਹੜਾ ਤੁਸੀਂ ਦਿਖਾਇਆ ਉਹ ਯੋਗਾ ਚੱਲ ਰਿਹਾ ਹੈ ਸਾਡੇ ਵਾਲੇ ਤਾਂ ਕਹਿੰਦੇ ਨੇ ਸਵੇਰ ਸਵੇਰੇ ਉੱਠਦੇ ਆ ਉਹ ਹੁੰਦੇ ਸੀ ਹੱਥ ਚ ਪਰਾਉਠੇ ਦੇ ਉਹ ਚੱਲ ਜਾਂਦਾ ਹਾਸੇ ਜੋ ਹੁਣ ਉਹ ਚਲ ਪੁਰਾਣੀ ਚੀਜ਼ਾਂ ਨਹੀਂ ਰਹੀਆਂ ਤੇ ਇੱਥੇ ਗੋਰੀਆਂ ਦੇ ਜਾ ਕੇ ਫਿਰਸਾ ਦਾ ਪੂਰਾ ਨਹੀਂ ਹੁਣ ਤਾਂ ਮਿਲਦਾ ਆਪਣੇ ਲੋਕ ਵੀ ਬੜਾ ਉਹਨੇ ਹੁਣ ਤਾਂ ਐ ਸੇਰ ਤੇ ਬੋਲ ਗਿਆ ਇੱਕ ਨੇ ਯੋਗਾ ਕਰ ਦਿਆ ਨਹੀਂ ਕਰਨ ਬੜੇ ਕੌਨਸ਼ੀਅਸ ਹੋ ਗਏ RAM ਦੇ ਨੇ ਲਾਤਾ ਨਾ ਸਾਰਿਆਂ ਨੂੰ ਇਹ ਨਹੀਂ ਬੱਚੀ ਗੱਲ ਹੈ ਤੇ ਭਾਜੀ ਇੰਨੀ ਫਿੱਟ ਜੀ ਰਹਿਣ ਵਾਸਤੇ ਸਾਨੂੰ ਵੀ ਦੱਸੋ ਯਾਰ ਸਾਡੇ ਤਾਂ ਟਿੱਡੇ ਜੀ ਨਿਕਲਣ ਲੱਗ ਗਏ ਭਾਜੀ ਕਿੱਥੇ ਚ ਠੀਕ ਨਹੀਂ ਮੈਂ ਤਾਂ ਹੁਣ ਜਾ ਘਟਾਇਆ ਸਾਡੇ ਕਈ ਬੰਦੇ ਜੇ ਕਹਿੰਦੇ ਸੀ ਭਾਜੀ ਨੂੰ ਠੀਕ ਆ ਬੜਾ ਔਖਾ ਔਖਾ ਹੀ ਕੰਮ ਮਤਲਬ ਛੱਡਣਾ ਖਾਣਾ ਪੀਣਾ ਛੱਡਣਾ ਉਹ ਖਾਈ ਤੇ ਕਿਵੇਂ ਮਤਲਬ ਫਿਲਮ ਦਾ ਜਿਹੜਾ ਸਾਰੀ ਜਿਹੜੀ ਕਿੰਨੇ ਟਾਈਮ ਚ ਫਿਲਮ ਬਣੀ ਤੇ ਫਿਲਮ ਉੱਪਰ ਹੀ ਲੱਗੇ ਆਪਣਾ 30-40 ਦਿਨ ਲੱਗੇ ਉੱਤੇ ਯੂਕੇ ਹਾਂਜੀ ਅਸੀਂ ਸਾਰੇ ਇਕੱਠੇ ਸੀਗੇ ਤਾਰਾ ਅਜੀ ਮੈਂ ਅਦਿੱਤੀ ਕੁਗੀ ਪਾਜੀ ਕੈਥਰੀਨ ਇਹਦੇ ਵਿੱਚ ਲੜੀ ਆ ਉਹਨਾਂ ਨੇ ਬਹੁਤ ਅੱਛਾ ਰੋਲ ਕੀਤਾ ਆਸ਼ਿਨ ਬਰਾੜਸੀ ਕੁੜੀ ਉਹ ਕੈਨੇਡਾ ਐ ਇਸ ਟਾਈਮ ਸਾਰੇ ਅੰਦਰ ਸਾਡਾ ਇਕੱਠਾ ਹੀ ਸੀਗਾ ਅਸੀਂ ਬਹੁਤ ਤੈਨੂੰ ਆਬਵੀਅਸਲੀ ਹੁੰਦਾ ਤੇ ਇਦਾਂ ਹੀ ਜਦੋਂ ਤੁਸੀਂ ਸ਼ੂਟ ਕਰਦੇ ਆ ਤਾਂ ਤੁਸੀਂ ਇੱਕ ਦੂਜੇ ਨਾਲ ਇਨਾਂ ਕੋਲ ਮਿਲ ਕੇ ਰਹਿੰਦੇ ਆ ਰੋਜ਼ ਤੁਸੀਂ ਸ਼ਾਮ ਤੱਕ ਲੰਬਾ ਸ਼ੂਟ ਕਰਦੇ ਆ ਆਫਟਰ ਥੈਟ ਫਿਰ ਤੁਸੀਂ ਮਿਲਦੇ ਆ ਇੱਕ ਦੂਜੇ ਨੂੰ ਜਾਣਨ ਦਾ ਵੀ ਮੌਕਾ ਮਿਲਦਾ ਔਰ ਫਿਲਮ ਦੇ ਵਿੱਚ ਕੁਝ ਸਟੋਰੀਜ਼ ਇਦਾਂ ਦੀ ਹੁੰਦੀਆਂ ਕਿ ਤੁਸੀਂ ਬਹੁਤ ਫਨ ਕਰਦੇ ਆ ਔਰ ਇਸ ਫਿਲਮ ਇਹ ਫਿਲਮ ਹੀ ਇੰਨੀ ਖੂਬਸੂਰਤ ਆ ਕਿ ਬਹੁਤ ਮਜ਼ਾ ਆਇਆ ਭਾਜੀ ਜੀ ਵੇ ਪਿੰਡਾਂ ਚ ਆਪਣੇ ਜਦੋਂ ਸ਼ੂਟਿੰਗ ਆ ਜਾਂਦੇ ਕਹਿੰਦੇ ਨੇ ਸੱਤਾਂ ਪਿੰਡਾਂ ਦੇ ਕਹਿੰਦੇ ਜਵਾ ਇਕੱਠੇ ਹੋ ਕੇ ਕਹਿੰਦੇ ਗੋਰੇ ਫਿਰ ਇਕੱਠੇ ਹੋਏ ਸੀ ਜਦੋਂ ਉਹ ਤੇ ਫਿਟ ਸ਼ੂਟਿੰਗ ਚ ਮਿਲਣਾ ਤਾਂ ਉੱਥੇ ਟਾਈਮ ਹੀ ਨਹੀਂ ਹੈਗਾ ਕਿਸੇ ਕੋਲ ਦੇ ਕੰਨ ਬਹੁਤ ਸਾਰੇ ਬਿਜ਼ੀ ਬਿਜ਼ੀ ਆ ਤੇ ਜੇ ਤੁਸੀਂ ਕਿਤੇ ਸੈਂਟਰ ਲੰਡਨ ਜਾਓ ਤਾਂ ਸਮ ਟਾਈਮ ਇਦਾਂ ਹੁੰਦਾ ਕਿ ਜੇ ਉੱਥੇ ਕਿਤੇ ਲੋਕ ਨੂੰ ਮਣਾਉਂ ਤਾਂ ਉਹ ਦੇਖ ਲੈਣ ਬਟ ਉੱਥੇ ਤਾਂ ਲੰਡਨ ਚ ਤਾਂ ਸ਼ੂਟਿੰਗ ਚੱਲਦੀ ਹੈ ਬਹੁਤ ਆ ਸਾਡੇ ਦਾ ਲੰਗਰ ਲਾ ਦਿੰਦੇ ਨੇ ਨਹੀਂ ਲੰਡਨ ਸ਼ੂਟਿੰਗ ਚੱਲਦੀ ਹੈ ਬਹੁਤ ਆ ਕੋਈ ਮੈਂ ਕਹਿੰਦਾ ਸਾਡੇ ਨਾਲ ਤਾਂ ਲੰਗਰ ਹੀ ਲਾ ਦਿੰਦੇ ਤੇ ਛੁੱਟੀ ਚੱਲਦੇ ਕਹਿੰਦੇ ਸਾਡੇ ਫਲਾਣੇ ਟੱਬਰ ਵੱਲੋਂ ਲੰਗਰ ਹਾਂਜੀ ਜੇ ਆਪਣੇ ਲੋਕਾਂ ਲਈ ਤਾਂ ਵੇਖੋ ਆਪਣੇ ਲੋਕ ਤਾਂ ਵੈਸੀ ਬਹੁਤ ਪਿਆਰ ਸਤਿਕਾਰ ਦਿੰਦੇ ਜਦੋਂ ਅਸੀਂ ਪਿੰਡਾਂ 'ਚ ਸ਼ੂਟ ਵੀ ਕਰਦੇ ਹਾਂ ਤਾਂ ਬਹੁਤ ਪਿਆਰ ਦਿੰਦੇ ਆ ਕੋਈ ਸ਼ੱਕ ਨਹੀਂ ਅਸੀਂ ਲੋਕ ਇਸੇ ਚੱਕਰ ਕੀਤੇ ਜਾਣੇ ਜਾਂਦੇ ਬਾਬਾ ਜੀ ਇੱਕ ਤੁਹਾਡੀ ਇੱਕ ਉਹ ਜਿਹੜੀ ਸ਼ਖਸੀਅਤ ਹੈਗੀ ਅਸੀਂ ਅੱਜ ਪੁੱਛਣਾ ਚਾਹੁੰਦੇ ਹਾਂ ਕਿ ਇੱਕ ਹੁੰਦਾ ਖੁੱਲੀ ਕਿਤਾਬ ਬੰਦਾ ਹੁੰਦਾ ਹੈ ਵੀ ਜਿਹੜਾ ਸਾਹਮਣੇ ਸਭ ਕੁਝ ਜੋ ਅਸੀਂ ਤੁਹਾਨੂੰ ਸੁਣਦੇ ਆ ਜੋ ਤੁਸੀਂ ਜਜ਼ਬਾਤ ਲੋਕਾਂ ਦੇ ਵੀ ਰੱਖਦੇ ਹੋ ਜਿਹੜੀ ਤੁਸੀਂ ਬੋਲਦੇ ਹੋ ਸ਼ਬਦ ਤੁਹਾਡੇ ਨੂੰ ਚ ਨਿਕਲਦੇ ਆ ਜਿਹੜੀ ਸੱਚਾਈ ਉਹ ਅਸਲ ਜ਼ਿੰਦਗੀ 'ਚ ਵੀ ਇਦਾਂ ਹੀ ਹੈ ਭਾਜੀ ਤੁਸੀਂ ਗੱਲ ਹੀ ਉਹ ਕਰੋਗੇ ਜਿਹੜੀ ਤੁਹਾਡੇ ਸੁਭਾਅ ਨਾਲ ਮੈਚ ਕਰਦੀ ਹੋਵੇ ਕਿਉਂਕਿ ਤੁਸੀਂ ਹਮੇਸ਼ਾ ਉਹ ਪਿੱਕੀ ਉਹ ਕਰੋਗੇ ਜੋ ਤੁਹਾਡੇ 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 ਸੁਭਾਅ ਦੇ ਵਿੱਚ ਹੋਊਗਾ ਨਹੀਂ ਤਾਂ ਆਊਟ ਆਫ ਦਾ ਰੇਂਜ ਜਾ ਕੇ ਕੋਈ ਵੀ ਚੀਜ਼ ਤੁਸੀਂ ਕਰੋਗੇ ਤਾਂ ਉਹ ਜਾਂ ਤਾਂ ਤੁਹਾਡੇ ਮਤਲਬ ਦੀ ਨਹੀਂ ਹੋਊਗੀ ਜਾ ਫਿਰ ਉਹ ਤੁਹਾਨੂੰ ਨਹੀਂ ਉਹਨਾਂ ਜ਼ਿਆਦਾ ਸਕਸੈਸਫੁਲ ਕਰੂਗੀ ਸੋ ਮੈਨੂੰ ਲੱਗਦਾ ਕਿ ਸੁਭਾਤਾ ਕੁਦਰਤ ਜਿਹੜਾ ਬੰਦੇ ਨੂੰ ਦੇ ਦਿੰਦੀ ਹੈ ਉਹ ਨਹੀਂ ਬਦਲ ਸਕਦਾ ਕਦੀ ਵੀ ਹਾਂ ਇਹ ਚੇਂਜਸ ਜ਼ਰੂਰ ਤੁਸੀਂ ਲਿਆ ਸਕਦੇ ਆ ਕਿ ਤੁਸੀਂ ਕੱਟ ਕਰਤਾ ਬੋਲਣਾ ਜਾਂ ਇਹ ਕਰਤਾ ਪਰ ਮੈਨੂੰ ਲੱਗਦਾ ਕਿ ਇੱਕ ਜਿਹੜਾ ਤੁਹਾਡਾ ਜੋ ਤੁਸੀਂ ਪੜ੍ਹਿਆ ਹੈ ਜੋ ਤੁਸੀਂ ਸਿੱਖਿਆ ਹੈ ਉਹ ਹੀ ਮੈਨੂੰ ਲੱਗਦਾ ਤੁਹਾਡੇ ਕੰਮ ਆਉਂਦਾ ਹੈ ਅਜੀ ਭਾਜੀ ਆਪਾਂ ਗੱਲ ਕਰੀਏ ਤਾਂ ਤੁਹਾਡੀ ਜਿਹੜੀ ਹਰਿਆਣੇ ਦੀ ਜਿਹੜੀ ਗਾਇਕੀ ਹੁੰਦੀ ਹੈ ਆਪਣੇ ਨਾਲ ਤਾਂ ਬਹੁਤ ਲੱਗ ਹੁੰਦੀ ਹੈ ਇਹਨਾਂ ਦੇ ਨਾ ਨੱਚਣ ਦਾ ਸਟਾਈਲ ਵੀ ਮੈਂ ਨਾ ਇੱਕ ਕੈਥਲ ਸਾਈਡ ਗਿਆ ਸੀ ਨੱਚਣ ਦੇ ਸਟਾਈਲ ਹੀ ਲੱਗਨੇ ਉਧਰ ਹੈ ਪੂਰਾ ਦੇਸੀ ਸੱਤ ਅੱਜ ਵੀ ਚੱਲਦਾ ਹੈ ਨਹੀਂ ਬਹੁਤ ਤੁਹਾਡੀ ਅਸੀਂ ਫੈਨ ਫੋਲ ਵੀ ਦੇਖੀ ਹੈ ਤੁਹਾਡੇ ਬਹੁਤ ਜ਼ਿਆਦਾ ਲੋਕ ਤੁਹਾਨੂੰ ਪਸੰਦ ਕਰਦੇ ਨੇ ਤੇ ਫਿਲਮ ਵਿੱਚ ਫਿਰ ਹੁਣ ਲੋਕਾਂ ਨੂੰ ਪਤਾ ਚੱਲ ਗਿਆ ਕਿ ਅਜੇ ਉਹਦਾ ਫਿਲਮ ਵਿੱਚ ਵੀ ਆ ਰਹੇ ਨੇ ਹਾਂ ਬਿਲਕੁਲ ਪਤਾ ਚੱਲ ਰਿਹਾ ਹੈ ਲੋਕ ਵੇਟ ਕਰ ਰਹੇ ਨੇ اچھا ਲੱਗ ਰਿਹਾ ਹੈ ਕਿ ਲੋਕ ਹਰਿਆਣਾ ਨਹੀਂ ਸਾਥ ਹਰਿਆਣਾ ਯੂਪੀ ਰਾਜਸਥਾਨ ਹਮ ਤਿੰਨੋ ਸਾਥ ਹੀ ਲੇ ਕੇ ਚੱਲਦੇ ਹਾਂ ਸੇਮ ਭਾਸ਼ਾ ਹੈ ہماری ਤੋਂ ਮਤਲਬ ਸਭੀ ਲੋਕ ਛੋਟੇ ਵੱਡੇ ਪ੍ਰਾ ਇਕੱਠੇ ਖਾਤੇ ਫਿਲਮ ਵਿੱਚ ਨਾ ਸਭ ਇੰਤਜ਼ਾਰ ਕਰਦੇ ਹੈ ਕਿ ਚਲੋ ਮਾ ਲਈ ਬਿਲਕੁਲ ਬਾਬਾ ਜੀ ਹੁਣ ਨਾਲ ਤੁਹਾਡੇ ਨਾਲ ਕਮੇਡੀ ਕਮੇਡੀ ਚ ਮਤੋਂ ਇਥੇ ਸਟੋਰੀ ਥੋੜੀ ਸਟੋਰੀ ਦੱਸ ਜਿਹੜੇ ਲੋਕਾਂ ਨੂੰ ਜੁੜੇ ਨਿੱਕੀ ਵਾਕਿਆ ਹੀ ਬਾਬਾ ਜੀ ਕਮੇਡੀ ਤਾਂ ਬਾਬਾ ਜੀ ਟ੍ਰੇਲਰ ਹੀ ਦੱਸ ਦਿੰਦਾ ਟ੍ਰੇਲਰ ਹੀ ਮਿਲ ਲੱਗਦਾ ਕਿ ਲੋਕਾਂ ਨੇ ਬਹੁਤ ਪਸੰਦ ਕੀਤਾ ਤੁਸੀਂ ਟ੍ਰੇਲਰ ਵੇਖੋ ਉਹਦੇ ਚ ਤੁਹਾਨੂੰ ਪਤਾ ਚੱਲ ਜਾਣਾ ਕਿ ਫਿਲਮ ਕਿ ਹੋਂ ਕੀ ਵਾਲਾ ਹੈ ਬਾਕੀ ਤਾਂ ਮੈਨੂੰ ਲੱਗਦਾ ਕਿ ਟ੍ਰੇਲਰ ਤੋਂ ਬਾਅਦ ਮੈਂ ਜੇ ਕੁਝ ਵੀ ਦੱਸਿਆ ਤਾਂ ਉਹ ਫਿਰ ਫਿਲਮ ਦਾ ਟਵਿਸਟ ਹੀ ਖਰਾਬ ਹੋ ਜਾਣਾ ਕਿਉਂਕਿ ਇੱਕ ਡਾਇਰੈਕਟਰ ਟ੍ਰੇਲਰ ਉਹ ਬਣਾਉਂਦਾ ਹੈ ਜਿਹਦੇ ਵਿੱਚ ਸਸਪੈਂਸ ਵੀ ਰਹੇ ਸੋ ਫਿਲਮ ਤੁਸੀਂ ਦੇਖੋਗੇ ਤਾਂ ਤੁਹਾਨੂੰ ਫਿਲਮ ਦੇਖ ਕੇ ਹੀ ਮਜ਼ਾ ਆਉਣਾ ਹੈ ਸੋ ਅਸੀਂ ਕਹੌਣੇ ਕਿ ਤੁਸੀਂ ਜਾ ਕੇ ਥੀਏਟਰ 'ਚ ਫਿਲਮ ਦੇਖੋ ਪਰਿਵਾਰਾਂ ਨਾਲ ਦੇਖੋ ਆਪਣੇ ਮਾਪੇ-ਮਾਪੇ ਭੈਣ ਭਰਾਵਾਂ ਨਾਲ ਦੇਖੋ ਤਾਨੂੰ ਮਜ਼ਾ ਹੋਊਗਾ ਕਿਉਂਕਿ ਤੁਹਾਡੀ ਅੱਗੇ ਫਿਲਮ ਜਿਹੜੀ ਆਈ ਸੀ ਨਾ ਉਹ ਵੇਖ ਬਰਾਤਾਂ ਉਹ ਜਦੋਂ ਵੇਖੀ ਹੈ ਨਾ ਜਿਹੜੀ ਤੁਹਾਡੀ ਹੁੰਦੇ ਚ ਉਹ ਜਿਹੜੀ ਇੱਕ ਟੀਚਰ ਵਾਲਾ ਕਹਾਣੀ ਹੈ ਹਾਂਜੀ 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 ਟੀਚਰ ਵਾਲਾ ਜਿਹੜਾ ਕਹਿੰਦੇ ਜਦੋਂ ਕਦ ਤੋਂ ਜਿਹੜੀ ਆਵਾਜ਼ ਨਿਕਲਦੀ ਸੀ ਨਾ ਕਹਿੰਦੇ ਉੱਥੇ ਐ ਪੂਰਾ ਹਾਸਾ ਸ਼ੁਰੂ ਹੋ ਜਾਂਦਾ ਸੀ ਜੀ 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 ਇਹ ਵੀ ਇਹ ਵੀ ਸੋਹਣੀ ਫਿਲਮਾਂ ਬਹੁਤ ਸੋਹਣੀ ਫਿਲਮਾਂ ਇਹ ਤੇ ਬਿਲਕੁਲ ਜੋ ਅਸੀਂ ਤੇ ਕੀ ਕਹਿਣਾ ਚਾਹੁੰਦੇ ਹਾਂ ਦਰਸ਼ਕਾਂ ਨੂੰ ਕਿਉਂਕਿ ਜਿਹੜੇ ਦਰਸ਼ਕ ਹੁੰਦੇ ਨੇ ਉਹ ਚਲੋ ਤੁਹਾਡੇ ਨਾਲ ਗਾਇਕੀ ਨਾਲ ਜੁੜੇ ਹੋਏ ਨੇ ਹੁੱਡਾ ਭਾਜ ਦਾ ਬਹੁਤ ਵੱਡੇ ਦਰਸ਼ਕ ਹੈਗੇ ਨੇ ਤੇ ਪ੍ਰੋਨਾ 2 ਜਦੋਂ ਆਏਗੀ ਤਾਂ ਪੂਰੇ ਵਰਲਡਵਾਈਡ ਲੱਗੇਗੀ ਤਾਂ ਇੱਕ ਉਮੀਦ ਹੁੰਦੀ ਹਰ ਇੱਕ ਦਰਸ਼ਕਾਂ ਨੂੰ ਆਪਾਂ ਨੂੰ ਨਹੀਂ ਦੇਖੋ ਅਸੀਂ ਤਾਂ ਬੈਠੇ ਇਸ ਲਈਆਂ ਕਿ ਅਸੀਂ ਇੱਕ ਫਿਲਮ ਬਣਾਈ ਆ ਸਾਰੇ ਲੋਕਾਂ ਦੀ ਮਿਹਨਤ ਆ ਈਵਨ ਤਾਰਾ ਸ਼ੀ ਹੈ ਕਮ ਫਰਮ ਦਾ ਯੂਕੇ ਸੋ ਫॉर ਪ੍ਰੋਮੋਸ਼ਨ ਐਂਡ ਫॉर ਮੂਵੀ ਤੋ ਮੈਨ ਲੱਗਦਾ ਕਿ ਅਸੀਂ ਸਾਰੇ ਬੈਠੇ ਆ ਤੁਸੀਂ ਵੀ ਕਹੋ ਕੁਝ ਵੀ 29 ਮਾਰਚ ਨੂੰ ਫਿਲਮ ਦੇਖੋ ਔਰ ਪ੍ਰਵਾ ਪ੍ਰਵਾਦਨ ਦੇਖੋ ਕਿਉਂਕਿ ਫੈਮਿਲੀ ਐਂਟਰਟੇਨਮੈਂਟ ਕਮ ਤਾਂ ਜ਼ਰੂਰ ਕਰਦਾ ਤੁਸੀਂ ਜਿਵੇਂ ਕਹਿੰਦੇ ਨਾ ਵੀ ਗੋਰੇ ਪੰਜਾਬ ਚ ਲੈ ਆਂਦੇ ਗੋਰਿਆਂ ਦੀ ਜਿਹੜੀਆਂ ਫਿਲਮਾਂ ਵਿੱਚ ਪੰਜਾਬ ਵਿੱਚ ਫਿਲਮਾਂ ਦੇਖੋ ਹੁੰਦਾ ਗਲੋਬਲੀ ਇੱਕ ਇਹਨਾਂ ਗਲੋਬਲੀ ਇਹਨਾਂ ਵਧੀਆ ਹੋ ਗਿਆ ਕਿ ਇਹ ਲੋਕ ਵੀ ਇੰਜੋਏ ਕਰਦੇ ਆ ਪੰਜਾਬੀ ਬੋਲੀ ਹੁਣ ਬਹੁਤ ਜ਼ਿਆਦਾ ਸਪਰੈਡ ਹੋ ਰਹੀ ਆ ਇਹਨਾਂ ਚੰਚ ਚ ਸਮਝ ਨਾਵੇਂ ਨਾਵੇਂ ਉਹ ਜਿਹੜੀ ਆਪਣੀ ਟਿਊਨ ਹੁੰਦੀ ਹੈ ਪੰਜਾਬੀਆਂ ਦੇ ਤਾਂ ਡਾਂਸ ਪੰਗੜੇ ਇਹਨਾਂ ਦਾ ਆਪਾਂ ਜ਼ਰੂਰ ਕਹਿੰਦੇ ਐਕਟਰ ਸ਼ੀ ਇਜ਼ ਗੁੱਡ ਐਕਟਰ ਉਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈ ਸੋ ਤੁਸੀਂ ਦੇਖੋ 29 ਮਾਰਚ ਨੂੰ ਸਿਨੇਮੇ ਘਰਾਂ ਦੇ ਵਿੱਚ ਪਰੌਣਾ 2 ਤੇ ਸਾਡੇ ਸਾਰੇ ਵੱਲੋਂ ਅਪੀਲ ਆ ਤੁਹਾਨੂੰ ਬਹੁਤ ਮਜ਼ਾ ਆਊਗਾ ਔਰ ਸਾਡੀ ਬਹੁਤ ਸੋਹਣੀ ਫਿਲਮ ਆ ਸੋ ਪਲੀਜ਼ ਗੋ ਐਂਡ ਵਾਚ ਫੋਟਾ ਬਾਈ ਤੁਸੀਂ ਇੱਕ ਹਰਿਆਣੇ ਦੇ ਆਡੀਅנס ਵਾਸਤੇ ਇੱਕ ਹਰਿਆਣੇ ਪਾਸ਼ਾ ਚ ਦੱਸੋ ਮੈਂ ਤਾਂ ਕਹਿੰਦਾ ਵੀ ਬੋਲ ਕੇ ਬਹੁਤ ਵਧੀਆ ਫਿਲਮ ਬਣਾਈ ਹੈ ਪੂਰੀ ਟੀਮ ਦੀ ਮਿਹਨਤ ਹੈ ਜਰੂਰ ਜਾਇਓ ਤਾਰਾ ਸੇ ਸਮ ਵਰਡਸ world movie okay we will be excited this movie release is going to be very entertaining so please go ahead and watch yes, <laughs> yes. thank you sarara thank <laughs> you but thank you so prana so, 2 movie 29 march nu pure worldwide release ho rahi hai te pure assi darshakon ko kaange zarur jive pehla lok jande si troliyan attracta chalo hun ta sama badal gaya par osi tarah pure parivara naal dekhna yes camera person abhishek de naam sandeep kamboj chandergarh